ਅੱਜ ਅਸੀਂ ਡਾਕਟਰ ਨਾਹਰ ਸਿੰਘ ਦੀ ਪੁਸਤਕ ਪੰਜਾਬੀਆਂ ਦਾ ਮੌਤ ਦਰਸ਼ਨ ਦੇ ਆਧਾਰ ਤੇ ਮੌਤ ਦੇ ਵਿਧੀ ਵਿਧਾਨ ਅਤੇ ਰਸਮਾਂ ਰੀਤਾਂ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੰਮਣਾ ਮਨੁੱਖ ਦਾ ਧਰਤੀ ਉੱਤੇ ਆਗਮਨ ਹੈ ਤੇ ਵਿਆਹ ਇੱਕ ਤੋਂ ਦੋ ਹੋ ਕੇ ਜਾਂ ਉਸ ਤੋਂ ਵਧੀਕ ਬਣ ਕੇ ਵੰਸ਼ ਨੂੰ ਅੱਗੇ ਤੋਰਨ ਦੀ ਪ੍ਰਕਿਰਿਆ ਤੇ ਮਰਨਾ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਣਾ ਹੈ। ਤੇ ਹਰ ਸੱਭਿਆਚਾਰ ਖੰਡ ਦੇ ਲੋਕਾਂ ਦੀਆਂ ਇਹਨਾਂ ਜ਼ਿੰਦਗੀ ਦੇ ਤਿੰਨ ਵਿਸ਼ੇਸ਼ ਮੌਕਿਆਂ ਨਾਲ ਸੰਬੰਧਿਤ ਰੀਤਾਂ ਰਸਮਾਂ ਹੁੰਦੀਆਂ ਹਨ। ਇਹ ਇੱਕ ਜੀਵਨ ਦੀ ਰੀਤ ਹੈ ਕਿ ਅਸੀਂ ਹਰ ਨਵੇਂ ਜੀਅ ਦੇ ਆਉਣ ਤੇ ਖੁਸ਼ੀ ਮਨਾਉਂਦੇ ਹਾਂ ਤੇ ਕਿਸੇ ਜੀਅ ਨੂੰ ਅਲਵਿਦਾ ਕਹਿਣ ਤੇ ਦੁੱਖ ਅਤੇ ਸੋਗ। ਇਹਨਾਂ ਮੌਕਿਆਂ ਤੇ ਕਿਸੇ ਸੱਭਿਆਚਾਰ ਸਮੂਹ ਦਾ ਜੀਵਨ ਦਰਸ਼ਨ ਅਤੇ ਮੂਲ ਸਰੋਕਾਰ ਉਜਾਗਰ ਹੁੰਦੇ ਹਨ ਤੇ ਨਿੱਤ ਪ੍ਰਤੀ ਦਿਨ ਤੋਂ ਹਟਵਾਂ ਵਿਵਹਾਰ ਸਾਹਮਣੇ ਆਉਂਦਾ ਹੈ, ਖਾਸ ਕਰਕੇ ਪੰਜਾਬੀਅਤ ਦਾ। ਪੰਜਾਬੀਆਂ ਦੇ ਵਿੱਚ ਇਹ ਗੱਲ ਖਾਸ ਹੈ ਕਿ ਜੇ ਨੱਚਣਾ ਹੈ ਤਾਂ ਅੱਗ ਦੇ ਭੰਬੂਕੇ ਵਾਂਗ ਮੱਚਣਾ ਹੈ ਤੇ ਜੇ ਰੋਣਾ ਹੈ ਤਾਂ ਭੁੱਬਾਂ ਮਾਰ-ਮਾਰ ਕੇ। ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਸ ਅਸਧਾਰਨ ਮੌਕੇ ਉੱਤੇ ਜਦੋਂ ਕਿਸੇ ਵਿਅਕਤੀ ਦੇ ਜੀਵਨ ਵਿੱਚ ਨਿੱਤ ਪ੍ਰਤੀ ਦਿਨ ਤੋਂ ਹਟਵਾਂ ਕੁਝ ਹੋ ਰਿਹਾ ਹੁੰਦਾ ਹੈ, ਉਸ ਸਮੇਂ ਕੋਈ ਵਿਅਕਤੀ ਜਾਂ ਸਮੂਹ ਸਹਿਜ ਰੂਪ ਵਿੱਚ ਪ੍ਰਤਿਮਾਨਾਂ ਅਤੇ ਬੰਧਨਾਂ ਤੋਂ ਮੁਕਤ ਹੋ ਕੇ ਪ੍ਰਗਟ ਹੁੰਦਾ ਹੈ। ਪੰਜਾਬੀਅਤ ਲਈ ਮੌਤ ਦੋ ਪ੍ਰਕਾਰ ਦੀ ਹੈ। ਇੱਕ ਮੌਤ ਪੂਰੀ ਉਮਰ ਭੋਗ ਕੇ ਤੁਰ ਜਾਣ ਵਾਲੇ ਤੇ ਇੱਕ ਅਧੂਰੀ ਉਮਰੇ ਤੁਰ ਜਾਣ ਵਾਲੇ। ਅਧੂਰੀ ਉਮਰੇ ਤੁਰ ਜਾਣ ਵਾਲੇ ਵਿਅਕਤੀ ਦੀ ਮੌਤ ਬੇਹੱਦ ਭਾਵੁਕ ਅਤੇ ਦਰਦ ਭਰੀ ਹੁੰਦੀ ਹੈ। ਮੌਤ ਹੋ ਜਾਣ ਭਾਵ ਸਭ ਹੀਲੇ ਵਸੀਲੇ ਵਰਤਣ ਦੇ ਬਾਵਜੂਦ ਵੀ ਹਾਰ ਜਾਣ ਦੀ ਸਥਿਤੀ ਵਿੱਚ ਅਸੀਂ ਭਾਵੁਕ ਤੌਰ ਤੇ ਆਪਣਾ ਮਨੋਬਲ ਜਟਾ ਕੇ ਇਸ ਸਥਿਤੀ ਨਾਲ ਨਿਪਟਣ ਅਤੇ ਕਿਸੇ ਤਰ੍ਹਾਂ ਇਸ ਨੂੰ ਜਰਨ ਦਾ ਹੀਲਾ ਵਸੀਲਾ ਕਰਦੇ। ਪਿਛਲਿਆਂ ਨੂੰ ਧਰਵਾਸ ਧਰਾਉਣ ਲਈ ਤੇ ਦੁੱਖ ਜਰਨ ਲਈ ਸੱਭਿਆਚਾਰਕ ਜੁਗਤਾਂ ਵਰਤ ਕੇ ਲੌਕਿਕ ਅਤੇ ਪਰਲੌਕਿਕ ਗੱਲਾਂ ਦੇ ਓਟ ਆਸਰੇ ਆਪਣੇ ਮਨ ਨੂੰ ਟਿਕਾਉਣ ਦਾ ਯਤਨ ਕਰਦੇ ਹਨ। ਇਸ ਦੁੱਖ ਨੂੰ ਜਰਨ ਦੀ ਸ਼ਕਤੀ ਜਟਾਉਣ ਲਈ ਅਸੀਂ ਕਿਹੜੀਆਂ ਜੁਗਤਾਂ ਵਰਤਦੇ ਹਾਂ ਅਤੇ ਕਿਹੜੀਆਂ ਧਿਰਾਂ ਦਾ ਆਸਰਾ ਲੈਂਦੇ ਹਾਂ ਤੇ ਸਮੂਹਿਕ ਪੱਧਰ ਤੇ ਦੁੱਖ ਨਾਲ ਕਿਵੇਂ ਨਿਪਟਦੇ ਹਾਂ, ਇਹ ਸਭ ਦਾ ਪਤਾ ਕੀਰਨੇ, ਲਾਉਣੀਆਂ, ਕਾਵਿ ਕਲਾ ਉਚਾਰਨ ਵਿੱਚੋਂ, ਮਕਾਨਾਂ, ਸਿਆਪਿਆਂ ਅਤੇ ਮਰਗ ਦੀਆਂ ਰਹੁ ਰੀਤਾਂ, ਦੁੱਖ ਵੰਡਾਉਣ ਵਾਲੇ ਸੱਭਿਆਚਾਰਿਕ ਅਮਲਾਂ, ਪੂਜਾ ਪਾਠ, ਅਰਦਾਸ, ਸਮੁੱਚੇ ਵਿਧੀ ਵਿਧਾਨ ਤੋਂ ਪਤਾ ਚੱਲਦਾ ਹੈ। ਮੌਤ ਦੇ ਦੁੱਖ ਨਾਲ ਨਿਪਟਣ ਲਈ ਸੰਸਾਰ ਭਰ ਦੇ ਪੂਰਬੀ ਅਤੇ ਪੱਛਮੀ ਸਮਾਜਾਂ ਵਿੱਚ ਮੁੱਖ ਤੌਰ ਤੇ ਦੋ ਪ੍ਰਕਾਰ ਦੀ ਸੱਭਿਆਚਾਰਿਕ ਪਹੁੰਚ ਪ੍ਰਚਲਿਤ ਹੈ। ਪੱਛਮੀ ਸਮਾਜ ਵਿੱਚ ਇਹ ਸਮਝਿਆ ਜਾਂਦਾ ਹੈ ਕਿ ਮੌਤ ਦਾ ਦੁੱਖ ਵਿਅਕਤੀਗਤ ਤੌਰ ਤੇ ਝੇਲਣਾ ਚਾਹੀਦਾ ਹੈ। ਦੁੱਖ ਦਾ ਜਨਤਕ ਤੌਰ ਤੇ ਪ੍ਰਗਟਾਵਾ ਨਹੀਂ ਕੀਤਾ ਜਾਣਾ ਚਾਹੀਦਾ ਤੇ ਜਲਦੀ ਤੋਂ ਜਲਦੀ ਭੁੱਲਣ ਦਾ ਅਤੇ ਦਰਦ ਨੂੰ ਭਰਨ ਦਾ ਯਤਨ ਕਰਨਾ ਚਾਹੀਦਾ ਹੈ।
ਪਰ ਇਸ ਦੇ ਉਲਟ ਪੂਰਬੀ ਸਮਾਜ ਵਿੱਚ ਇੱਕ ਦੂਜੇ ਦੇ ਸ਼ਰੀਕ ਹੋਣਾ ਜ਼ਰੂਰੀ ਸਮਝਿਆ ਜਾਂਦਾ ਹੈ। ਮੌਤ ਦਾ ਦੁੱਖ ਘਟਾਉਣ ਲਈ ਰਿਸ਼ਤੇਦਾਰ, ਮਿੱਤਰ, ਦੋਸਤ ਇਕੱਠੇ ਹੋ ਕੇ ਦੁੱਖ ਦਰਦ ਸਾਂਝਾ ਕਰਦੇ ਹਨ ਤੇ ਮੌਤ ਦੇ ਦੁੱਖ ਦਾ ਰੋ ਕੇ, ਕੀਰਨੇ ਪਾ ਕੇ, ਸਿਆਪਾ ਕਰਕੇ ਦੁੱਖ ਦਰਦ ਭਾਵਾਂ ਦਾ ਨਿਕਾਸ ਤੇ ਵਿਰੇਚਨ ਹੋ ਜਾਂਦਾ ਹੈ ਤੇ ਮਨ ਇੱਕ ਵਾਰੀ ਹੌਲਾ ਹੋ ਜਾਂਦਾ ਹੈ। ਸਾਡੇ ਸਮਾਜ ਵਿੱਚ ਇਹ ਸਮਝਿਆ ਜਾਂਦਾ ਹੈ ਕਿ ਖੁਸ਼ੀ ਵੰਡਣ ਨਾਲ ਵੱਧਦੀ ਹੈ ਤੇ ਦੁੱਖ ਵੰਡਣ ਨਾਲ ਘਟਦਾ ਹੈ। ਇਸੇ ਲਈ ਇਹਨਾਂ ਧਾਰਨਾਵਾਂ ਦੇ ਆਧਾਰ ਤੇ ਅਸੀਂ ਮਕਾਣਾ ਜਾਣਾ, ਸਿਆਪੇ ਕਰਨੇ, ਮਰਗ ਸਮੇਂ ਇਕੱਠੇ ਹੋ ਕੇ ਸੰਸਕਾਰ ਕਰਨਾ, ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣਾ ਇਹ ਸਾਡਾ ਸੱਭਿਆਚਾਰਿਕ ਫਰਜ਼ ਸਮਝਦੇ ਹਾਂ। ਸੰਸਾਰ ਵਿੱਚ ਮਰਨ ਉਪਰੰਤ ਲਾਸ਼ ਨੂੰ ਫੂਕਣ, ਦੱਬਣ, ਜਲ ਪ੍ਰਵਾਨ ਕਰਨ ਵੱਲੋਂ ਵੱਖਰੇ ਵੱਖਰੇ ਪਰੰਪਰਾਗਤ ਵਿਧੀ ਵਿਧਾਨ ਹਨ। ਮੁੱਖ ਤੌਰ ਤੇ ਈਸਾਈ ਅਤੇ ਇਸਲਾਮੀ ਧਾਰਮਿਕ ਮਾਨਤਾਵਾਂ ਵਿੱਚ ਦੱਬਣ ਵਿੱਚ ਅਤੇ ਭਾਰਤੀ, ਕਿਸੇ ਹੱਦ ਤੱਕ ਦੱਖਣੀ ਏਸ਼ੀਆਈ ਹਿੰਦੂ, ਸਿੱਖ, ਬੋਧੀ ਅਤੇ ਜੈਨੀ ਧਰਮ ਵਿੱਚ ਧਾਰਮਿਕ ਪਿਛੋਕੜ ਨਾਲ ਸੰਬੰਧਿਤ ਭਾਈਚਾਰੇ ਲਾਸ਼ਾਂ ਨੂੰ ਫੂਕਣ ਵਿੱਚ ਅਤੇ ਅਸਥਾਂ ਨੂੰ ਜਲ ਪ੍ਰਵਾਨ ਕਰਨ ਵਿੱਚ ਵਿਸ਼ਵਾਸ ਰੱਖਦੇ ਹਨ। ਮਿਥਿਹਾਸ ਅਨੁਸਾਰ ਮਨੁੱਖ ਦੀ ਕਬਰ ਕਿਆਮਤ ਦੇ ਦਿਹਾੜੇ ਤੱਕ ਜਿੰਦਾ ਮੰਨੀ ਜਾਂਦੀ ਹੈ, ਜਿੱਥੇ ਬੰਦਾ ਸਦੀਵੀ ਤੌਰ ਤੇ ਸੁੱਤਾ ਜਾਗਦਾ ਹੈ। ਇੱਥੇ ਪੁਨਰ ਜਨਮ ਦਾ ਸਿਧਾਂਤ ਭਾਵੇਂ ਸਿੱਧੇ ਤੌਰ ਤੇ ਨਹੀਂ, ਪਰ ਧਰਮਰਾਜ ਦੀ ਦਰਗਾਹ, ਮੌਤ ਦੇ ਫਰਿਸ਼ਤੇ ਅਜ਼ਰਾਈਲ, ਜਹੰਨਮ ਅਤੇ ਬਹਿਸ਼ਤ ਵਿੱਚ ਮਿਲਣ ਵਾਲੀਆਂ ਹੂਰਾਂ ਵਿੱਚ ਵਿਸ਼ਵਾਸ ਜ਼ਰੂਰ ਹੈ। ਸਿੱਖ ਧਰਮ ਮਾਨਤਾਵਾਂ ਨਾਲ ਜੁੜੇ ਭਾਈਚਾਰਿਆਂ ਦਾ ਮੌਤ ਦਰਸ਼ਨ, ਸਮੁੱਚਾ ਵਿਸ਼ਵਾਸ ਪ੍ਰਬੰਧ ਹਿੰਦੂ ਧਾਰਮਿਕ ਭਾਈਚਾਰਿਆਂ ਵਾਲਾ ਹੀ ਹੈ। ਬੰਦੇ ਦੀ ਮੌਤ ਬਾਰੇ, ਮ੍ਰਿਤਕ ਨੂੰ ਅਗਨੀ ਭੇਟ ਕਰਨ ਬਾਰੇ ਅਤੇ ਅਸਥਾਂ ਨੂੰ ਜਲ ਪ੍ਰਵਾਹ ਕਰਨ ਬਾਰੇ, ਕਿਸਮਤ ਹੋਣੀ ਅਤੇ ਲੇਖਾਂ ਬਾਰੇ, ਪੁਨਰ ਜਨਮ ਦੇ ਸਿਧਾਂਤ ਅਤੇ ਕਰਮ ਦੇ ਸਿਧਾਂਤ ਬਾਰੇ, ਧਰਮਰਾਜ ਦੀ ਕਚਹਿਰੀ ਬਾਰੇ, ਨਰਕ ਸੁਰਗ ਦੀ ਕਲਪਨਾ ਬਾਰੇ, ਸ੍ਰਿਸ਼ਟੀ ਦੇ ਪੰਜ ਤੱਤ ਹਵਾ, ਪਾਣੀ, ਅਗਨੀ, ਆਕਾਸ਼, ਧਰਤੀ ਬਾਰੇ, ਮਨੁੱਖ ਅੰਦਰਲੇ ਪੰਜੇ ਵਿਕਾਰਾਂ ਕ੍ਰੋਧ, ਮੋਹ, ਲੋਭ, ਹੰਕਾਰ ਬਾਰੇ, ਕਰਮਾਂ ਅਤੇ ਪੁੰਨ ਪਾਪ ਬਾਰੇ, ਸਵਾਸਾਂ ਦੀ ਪੂੰਜੀ ਬਾਰੇ। ਸਾਡੀਆਂ ਸਾਰੀਆਂ ਸੰਕਲਪਨਾਵਾਂ, ਪਰੰਪਰਾਵਾਂ ਹਿੰਦੂ ਧਾਰਮਿਕ ਸਿਧਾਂਤਾਂ ਉੱਤੇ ਆਧਾਰਿਤ ਹਨ। ਪੰਜਾਬੀ ਲੋਕਾਂ ਵਿੱਚ ਇਹ ਵਿਚਾਰ ਅਤੇ ਵਿਸ਼ਵਾਸ ਸਦੀਆਂ ਪੁਰਾਣੀ ਪੁਰਾਣਿਕ ਪਰੰਪਰਾ, ਭਾਵ ਲੋਕ ਪਰੰਪਰਾ ਦੇ ਅੰਗ ਵਜੋਂ ਪ੍ਰਚਲਿਤ ਚੱਲੇ ਆ ਰਹੇ ਹਨ। ਸਿੱਖ ਧਰਮ ਦੇ ਸਥਾਪਿਤ ਹੋ ਜਾਣ ਉਪਰੰਤ ਵੀ ਇਹ ਮਿਥਿਹਾਸਿਕ ਵਿਸ਼ਵਾਸ, ਕਰਮ ਕਾਂਡ ਦਾ ਅਨੁਸ਼ਾਸਨਿਕ ਪ੍ਰਬੰਧ ਲਗਭਗ ਉਸੇ ਤਰ੍ਹਾਂ ਪ੍ਰਵਾਨ ਅਤੇ ਪ੍ਰਚਲਿਤ ਚੱਲਿਆ ਆ ਰਿਹਾ ਹੈ, ਜਿਵੇਂ ਇਹ ਪਰੰਪਰਾ ਹਿੰਦੂ ਭਾਈਚਾਰਿਆਂ ਵਿੱਚ ਲੰਬੇ ਸਮੇਂ ਤੋਂ ਚੱਲੀ ਆ ਰਹੀ ਹੈ। ਇਹ ਅਸਲ ਵਿੱਚ ਉੱਤਰੀ ਭਾਰਤ ਦੀ ਮਿਥਿਹਾਸਿਕ ਪਰੰਪਰਾ ਦੀ ਲਗਾਗਰਤਾ ਹੈ। ਹਿੰਦੂ ਸਿੱਖ ਭਾਈਚਾਰਿਆਂ ਦੀ ਬਾਹਰਲੀ ਪਛਾਣ ਤੋਂ ਪਾਰ ਸਮੂਹ ਪੰਜਾਬੀਅਤ ਦੀ ਸਰਬ ਸਾਂਝੀ ਲੋਕਧਾਰਾ ਵਿਰਾਸਤ ਦਾ ਅੰਗ ਹੈ।
ਹਿੰਦੂ ਸਿੱਖ ਦੋਵੇਂ ਇੱਕੋ ਦਾਰਸ਼ਨਿਕ ਸਿਧਾਂਤਿਕ ਚਿੰਤਨ ਪਰੰਪਰਾ ਨਾਲ ਅਟੁੱਟ ਰੂਪ ਵਿੱਚ ਜੁੜੇ ਹੋਏ ਹਨ। ਇਸ ਲਈ ਹਿੰਦੂ ਅਤੇ ਸਿੱਖ ਪੰਜਾਬੀਅਤ ਲਈ ਮਰਗ ਉਪਰੰਤ ਦਾ ਸਾਂਝਾ ਪਰਿਵਾਰਿਕ ਅਤੇ ਸਾਕਾਚਾਰਿਕ ਰਿਸ਼ਤਿਆਂ ਦਾ ਤਾਣਾ ਬਾਣਾ ਅਤੇ ਮਰਗ ਦੀਆਂ ਰੀਤਾਂ ਦਾ ਵਿਧੀ ਵਿਧਾਨ ਸਿਵਾਏ ਅੰਤਿਮ ਅਰਦਾਸ ਦੇ ਸਾਂਝਾ ਹੈ। ਇਸ ਵੀਡੀਓ ਵਿੱਚ ਅਸੀਂ ਮੌਤ ਦਰਸ਼ਨ ਜਾਂ ਮੌਤ ਦੀਆਂ ਰਸਮਾਂ, ਰੀਤਾਂ, ਵਿਧੀ ਵਿਧਾਨ ਬਾਰੇ ਗੱਲਬਾਤ ਕੀਤੀ ਸੀ ਅਤੇ ਅਗਲੀ ਵੀਡੀਓ ਵਿੱਚ ਅਸੀਂ ਮੌਤ ਦੇ ਕਾਵਿ ਰੂਪ ਦੀ ਬਣਤਰ ਅਤੇ ਉਸ ਦੀ ਭਾਵਾਂ ਦੀ ਪੇਸ਼ਕਾਰੀ ਬਾਰੇ ਗੱਲ ਕਰਾਂਗੇ।